ਵਾਰਡ ਨੰਬਰ ਤੇਰਾਂ ਦੇ ਵਿੱਚ ਮੁਹਿੰਮ ਚਲਾਈ ਗਈ ਹੈ, ਕੀ ਕਹਿਣਾ?
ਤੁਸੀਂ ਦੇਖ ਲਓ ਵੀ ਲੋਕਾਂ ਦਾ ਜਿਹੜਾ ਹੈਗਾ ਕਿੰਨਾ ਜੋਸ਼ ਆ ਲੋਕਾਂ ਦੇ ਵਿੱਚ। ਬਹੁਤ ਮੰਨ ਲਓ ਜਿਹੜੇ ਲੋਕ ਨਸ਼ੇ ਵਾਸਤੇ ਨਾ ਜੀ, ਜਿਹੜਾ ਮਾਨ ਸਾਹਿਬ ਦਾ ਉਹਨੂੰ ਅਸੀਸਾਂ ਵੀ ਦਿੰਦੇ ਆ ਬਜ਼ੁਰਗ ਉਹਨਾਂ ਨੂੰ, ਔਰ ਬਹੁਤ ਇੱਕ ਉਮੀਦ ਵੀ ਆ ਲੋਕਾਂ ਦੇ ਵਿੱਚ ਤੇ ਅਸੀਂ ਇਹਦੇ ਤੇ ਖਰੇ ਉਤਰਾਂਗੇ ਜੀ। ਜਿਹੜਾ ਨਸ਼ਾ ਇਹਨੂੰ ਜੜ੍ਹੋਂ ਖਤਮ ਕਰਾਂਗੇ ਇਹਨੂੰ। ਜਿਹੜੇ ਨਸ਼ਾ ਵੇਚਣ ਵਾਲੇ ਆ ਸਾਰੇ ਜੇਲ੍ਹਾਂ 'ਚ ਜਾਣਗੇ, ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਇਲਾਜ ਕਰਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ, ਉਹਨਾਂ ਨੂੰ ਕਮਾਊ ਪੁੱਤ ਬਣਾ ਦਾਂਗੇ ਉਹਨਾਂ ਨੂੰ। ਇਹ ਅਸੀਂ ਨਵਾਂ ਕੀਤਾ ਜੀ ਵੀ ਡੀਕ੍ਰਿਮੀਨਲਾਈਜ਼ ਕਰਨਾ ਇਹਨਾਂ ਨੂੰ, ਇਹਦੇ ਜਿਹਦੇ ਵਿੱਚ ਇਹ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਔਰ ਕੰਮ ਤੇ ਲਾਉਣਾ, ਤਾਂ ਹੀ ਬੰਦਾ ਮੁੜ ਕੇ ਨਸ਼ਾ ਨਹੀਂ ਕਰੇਗਾ। ਤੇ ਇਹ ਸਾਡੀ ਮੁਹਿੰਮ ਜਿਹੜੀ ਇਹਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਰੇ ਪੰਜਾਬ ਦੇ ਵਿੱਚ।
ਸਰ, ਸਰਕਾਰ ਵੱਲੋਂ ਦਸ ਲੱਖ ਦੀ ਜਿਹੜੀ ਅ, ਮ- ਸਿਹਤ ਵਾਸਤੇ ਯੋਜਨਾ ਹੈ, ਉਹਦੇ ਵਾਸਤੇ ਵਿਸ਼ੇਸ਼
ਉਹ ਸਾਰਾ ਯੂਨੀਵਰਸਲ ਹੈ ਜੀ, ਸਾਰਿਆਂ ਦਾ ਬਣਨਾ, ਜੇ ਪੈਂਹਠ ਲੱਖ ਪਰਿਵਾਰਾਂ ਨੂੰ ਮਿਲਣੀ ਹੈ ਸਹੂਲਤ। ਉਹ ਬਹੁਤ ਵੱਡਾ ਉਪਰਾਲਾ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਸਾਡੇ ਦੀ ਸੋਚ ਦਾ, ਔਰ ਅਸੀਂ ਉਹਦੇ ਤੇ ਦਿਨ ਰਾਤ ਜਿਹੜੀ ਸਾਡੀ ਡਿਊਟੀ ਲੱਗੀ ਹੋਈ, ਅਸੀਂ ਉਹਦੇ ਵਾਸਤੇ ਸਾਰੀ ਪੂਰੀ ਕਰ ਰਹੇ ਹਾਂ। ਇਹ ਤੁਹਾਡੇ ਕਾਰਡ ਬਣਨੇ ਸ਼ੁਰੂ ਹੋ ਜਾਣੇ ਜੀ ਬਹੁਤ ਜਲਦੀ।
ਹਾਂਜੀ, ਡਾਕਟਰ ਸਾਹਿਬ ਇੱਥੇ ਆਏ ਨੇ, ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਬਲਵੀਰ ਸਿੰਘ ਜੀ ਜੀ ਇੱਕ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਮਤਲਬ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਉਹਦੇ ਬਾਰੇ ਜੋ ਕੁਛ ਵੀ ਕਹਿ ਕੇ ਗਏ ਨੇ, ਬਾਕੀ ਮੁਸ਼ਕਲਾਂ ਜਿਹੜੀਆਂ ਨੇ ਆਪਣੀਆਂ ਸਾਡੀ ਤੇਰਾਂ ਨੰਬਰ ਵਾਰਡ ਦੀਆਂ, ਉਹ ਸੁਣ ਕੇ ਗਏ ਨੇ ਅਤੇ ਅਸੀਂ ਉਹਨਾਂ ਦੀ ਹਰੇਕ ਗੱਲ ਦੇ ਨਾਲ ਸਹਿਮਤ ਹਾਂ ਅਤੇ ਜੋ ਵੀ ਸਾਨੂੰ ਸੇਵਾ ਲਾਈ ਜਾਏਗੀ ਜਾਂ ਸਾਡੇ ਤੋਂ ਜੋ ਵੀ ਮਤਲਬ ਸਾਡਾ ਫਰਜ਼ ਬਣਦਾ, ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਅਤੇ ਚਲੋ ਥੋੜ੍ਹਾ ਟਾਈਮ ਲੱਗਦਾ ਹੁੰਦਾ, ਬਾਕੀ ਅਸੀਂ ਪੂਰੀ ਤਨਦੇਹੀ ਨਾਲ ਆਪਣਾ ਜੋ ਵੀ ਕੰਮ ਨੇ ਸਾਡੇ ਅਸੀਂ ਕਰਾਂਗੇ। ਅਤੇ ਪੰਜਾਬ ਸਰਕਾਰ ਵੱਲੋਂ ਵੀ ਸਾਨੂੰ ਬਹੁਤ ਵਧੀਆ ਮਤਲਬ ਗਾਈਡ ਕੀਤਾ ਜਾ ਰਿਹਾ, ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ, ਜੋ ਕਿ ਡਾਕਟਰ ਬਲਵੀਰ ਸਿੰਘ ਜੀ ਵੀ ਬਹੁਤ ਵਧੀਆ ਆਪਣੇ ਵਿਚਾਰ ਸਾਡੇ ਨਾਲ ਰੱਖ ਕੇ ਗਏ ਨੇ ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦੀ ਹਾਂ ਸਾਡੇ ਸਾਡੇ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਨਸ਼ਿਆਂ ਵਿਰੁੱਧ ਯੁੱਧ ਦੀ ਮੁਹਿੰਮ ਚਲਾਈ ਹੈ। ਅਤੇ ਬਾਕੀ ਜਿਹੜੇ ਹਿਸਾਬ ਨਾਲ ਸਾਡਾ ਪੰਜਾਬ ਨਸ਼ਿਆਂ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ ਸੀ, ਸਮਝ ਲਓ ਕਿ ਇੱਕ ਤਰ੍ਹਾਂ ਨਾਲ ਡੁੱਬਦਾ ਹੀ ਜਾ ਰਿਹਾ ਸੀ, ਉਹਨੂੰ ਬਹੁਤ ਵਧੀਆ ਇੱਕ ਲੀਹ 'ਤੇ ਲੈ ਕੇ ਆਏ ਨੇ ਅਤੇ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ ਅਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ ਅਤੇ ਡਾਕਟਰ ਬਲਵੀਰ ਸਿੰਘ ਜੀ ਦਾ, ਸਿਹਤ ਮੰਤਰੀ ਪੰਜਾਬ, ਜੋ ਸਾਡੇ ਵਿਚਕਾਰ ਆਏ ਨੇ, ਬਹੁਤ ਵਧੀਆ ਵਿਚਾਰ ਰੱਖ ਕੇ ਗਏ ਨੇ। ਧੰਨਵਾਦ।